ਦੇਖਾਂਗੇ ਯੂਹੰਨਾ ਦੀ ਅੰਜੀਲ 13 ਅਧਿਆਇ ਅਤੇ ਉੱਥੇ 1 ਔਰ 2 ਵਚਨ ਲਿਖਿਆ।
ਪਸਾਹ ਦੇ ਤਿਉਹਾਰ ਤੋਂ ਪਹਿਲਾਂ ਯਿਸੂ ਨੇ ਇਹ ਜਾਣ ਕੇ ਭਈ ਮੇਰੀ ਘੜੀ ਆ ਪਹੁੰਚੀ ਹੈ,
ਮੇਰੀ ਘੜੀ, ਮੇਰਾ ਸਮਾਂ ਆ ਪਹੁੰਚਿਆ ਹੈ,
ਜਾਂ ਮੈਂ ਜਗਤ ਨੂੰ ਛੱਡ ਕੇ ਪਿਤਾ ਕੋਲ ਜਾਵਾਂ, ਆਪਣੇ ਨਿੱਜ ਲੋਕਾਂ ਨਾਲ,
ਆਪਣੇ ਨਿੱਜ ਲੋਕਾਂ ਦੇ ਨਾਲ
ਜਿਹੜੇ ਜਗਤ ਵਿੱਚ ਸਨ, ਪਿਆਰ ਕਰਕੇ ਉਹਨਾਂ ਨੂੰ ਅੰਤ ਤੋੜੀ ਪਿਆਰ ਕਰਦਾ ਰਿਹਾ।
ਹਾਂਜੀ, ਪਿਆਰ ਕਰਕੇ ਅੰਤ ਤੋੜੀ ਪਿਆਰ ਕਰਦਾ ਰਹਾ। ਅਤੇ ਦੋ ਕਲਾਮ ਦੇ ਵਿੱਚ ਯਹੂਦਾ ਇਸਕਰਿਯੋਤੀ ਦੇ ਅੰਦਰ ਸ਼ੈਤਾਨ ਵੜ ਗਿਆ ਵਾ। ਪ੍ਰਭੂ ਯਿਸੂ ਨੇ ਆਪਣੇ ਚੇਲਿਆਂ ਦੇ ਪੈਰ ਧੋਤੇ ਆ। ਅਸੀਂ ਇਸ ਤੋਂ ਅੱਗੇ ਪੜ੍ਹਦੇ ਹਾਂ ਅਤੇ ਅੱਗੇ ਜਾ ਕੇ ਜਦੋਂ ਪੜ੍ਹਦੇ, ਯਿਸੂ ਕਹਿੰਦਾ ਵਾ ਕਿ ਮੈਂ ਤੁਹਾਨੂੰ ਨਮੂਨਾ ਵਿਖਾਇਆ ਵਾ, ਤੁਸੀਂ ਵੀ ਇੱਦਾਂ ਹੀ ਕਰਿਆ ਕਰੋ। ਲਿਖਿਆ ਕਿ ਅੰਤ ਦੇ ਸਮੇਂ ਤੱਕ ਉਹੋ ਜਿਹਾ ਪਿਆਰ ਰੱਖੋ। ਪਵਿੱਤਰ ਯੀਸ਼ੂ ਮਸੀਹ ਦਾ ਪਵਿੱਤਰ ਵਚਨ ਆ ਕਿ ਪਸਾਹ ਦੇ ਸਮੇਂ ਇੱਕ ਉਸ ਟਾਈਮ ਤੇ ਮੇਲਾ ਹੁੰਦਾ ਸੀਗਾ ਜੋ ਕਿ ਯਹੂਦੀ ਲੋਕ ਕਰਦੇ ਹੁੰਦੇ ਸੀ ਸਾਲ ਦੀ ਸਾਲ, ਅਤੇ ਪ੍ਰਭੂ ਯੀਸ਼ੂ ਮਸੀਹ ਦਾ ਸਮਾਂ ਵੀ ਆ ਗਿਆ ਸੀਗਾ ਕ੍ਰੂਸੀਫਾਈ ਹੋਣ ਵਾਸਤੇ। ਯੀਸ਼ੂ ਮਸੀਹ ਦਾ ਟਾਈਮ ਆ ਗਿਆ ਸੀ ਸੂਲੀ ਤੇ ਚੜ੍ਹਨ ਵਾਸਤੇ, ਆਪਣੇ ਜਗਤ ਦੇ ਲੋਕਾਂ ਨੂੰ ਛਡਾਉਣ ਵਾਸਤੇ, ਆਪਣਾ ਪ੍ਰਾਣ ਦੇਣ ਵਾਸਤੇ ਸਮਾਂ ਆ ਚੁੱਕਿਆ ਸੀ। ਮਤਲਬ ਉਸ ਦੀ ਸੇਵਕਾਈ ਖਤਮ ਹੋ ਚੁੱਕੀ ਸੀਗੀ। ਅਤੇ ਫਿਰ ਯੀਸ਼ੂ ਪ੍ਰਭੂ ਜੀ ਕਹਿੰਦੇ ਹਨ ਕਿ ਮੈਂ ਆਪਣੇ ਲੋਕਾਂ ਨੂੰ ਜੋ ਜਗਤ ਦੇ ਵਿੱਚ ਮੇਰੀ ਪਰਜਾ ਵਾ, ਮੇਰੇ ਲੋਕ ਵਾ, ਉਹਨਾਂ ਨੂੰ ਪਿਆਰ ਕਰਕੇ, ਪੰਜਾਬੀ 'ਚ ਬੈਸਟ ਲਿਖਿਆ ਪ੍ਰਚਾਰ, ਪਿਆਰ ਕਰਕੇ ਪਿਆਰ ਕਰਦਾ ਹੀ ਰਵਾਂ। ਹਾਲੇਲੂਇਆ। ਪਿਆਰ ਕਰਕੇ ਪਿਆਰ ਕਰਦਾ ਹੀ ਰਹਾਂ ਦਾ ਮਤਲਬ ਕੀ ਆ? ਮੈਂ ਪਿਆਰ ਕਰਦਾ ਹੀ ਰਹਾਂ। ਪ੍ਰਭੂ ਯੀਸ਼ੂ ਪ੍ਰਭੂ ਜੀ ਕਹਿੰਦੇ ਨੇ, ਕਹਿੰਦਾ ਮੈਂ ਜਗਤ ਨੂੰ ਛੱਡ ਕੇ ਹੁਣ ਪਿਤਾ ਦੇ ਕੋਲ ਚੱਲਾ ਵਾਂ, ਅਤੇ ਜੋ ਜਗਤ ਦੇ ਵਿੱਚ ਮੇਰੇ ਲੋਕ ਰਹਿ ਜਾਣਗੇ ਮੈਂ ਉਹਨਾਂ ਨੂੰ ਪਿਆਰ ਕਰਕੇ ਪਿਆਰ ਕਰਦਾ ਹੀ ਰਹਾਂ। ਕਿਉਂ ਜੋ ਉਹਨਾਂ ਨੇ ਜਗਤ ਦੇ ਵਿੱਚ ਰਹਿਣਾ ਵਾ ਤੇ ਮੈਂ ਪਿਤਾ ਦੇ ਕੋਲ ਚੱਲ ਜਾਣਾ। ਦੇਖੋ ਪ੍ਰਿਯੋ, ਪ੍ਰਭੂ ਯੀਸ਼ੂ ਪ੍ਰਭੂ ਜੀ ਨੇ ਮੱਤੀ ਦੇ ਅੰਜੀਲ 24 ਅਧਿਆਇ ਚ ਆਖਿਆ, ਅਧਰਮ ਦੇ ਬਦੀ ਦੇ ਵਧਣ ਦੇ ਕਰਕੇ ਬਹੁਤਿਆਂ ਦੀ ਪ੍ਰੀਤ ਠੰਡੀ ਪੈ ਜਾਵੇਗੀ।
ਅਧਰਮ ਦੇ ਵਧਣ ਦੇ ਕਰਕੇ ਬਹੁਤਿਆਂ ਦਾ ਪ੍ਰੇਮ ਠੰਡਾ ਪੈ ਜਾਵੇਗਾ। ਗਿਆਨ ਵਧਣ ਦੇ ਕਰਕੇ ਲੋਕਾਂ ਨੇ ਪਰਮੇਸ਼ਰ ਨਾਲ ਪਿਆਰ ਠੰਡਾ ਪਾ ਲਿਆ ਵਾ। ਲੋਕਾਂ ਨੇ ਗਿਆਨ ਤਾਂ ਵਧਾ ਲਿਆ ਵਾ, ਪਿਆਰ ਪਰਮੇਸ਼ਰ ਨਾਲ ਘਟਾ ਲਿਆ ਵਾ। ਇੱਕ ਐਸਾ ਸਮਾਂ ਸੀਗਾ, ਔਰਤ ਨੰਗੇ ਸਿਰ ਪ੍ਰਾਰਥਨਾ ਨਹੀਂ ਕਰਦੀ ਸੀ, ਪ੍ਰਚਾਰ ਨਹੀਂ ਕਰਦੀ ਸੀ ਅਤੇ ਮਾੜਾ ਕੱਪੜਾ ਪਾ ਕੇ ਖੁਦਾਵੰਦ ਦੇ ਚਰਨਾਂ ਦੇ ਵਿੱਚ ਨਹੀਂ ਪ੍ਰਾਰਥਨਾ 'ਚ ਬਹਿੰਦੇ ਸੀਗੇ। ਲੇਕਿਨ ਅੱਜ ਗਿਆਨ ਵਧਾ ਲਿਆ ਵਾ, ਨੰਗੇ ਸਿਰ ਪ੍ਰਚਾਰ, ਨੰਗੇ ਸਿਰ ਪ੍ਰਾਰਥਨਾ, ਨੰਗੇ ਸਿਰ ਬਾਹਰ ਜਦੋਂ ਸਟੇਜ ਤੇ ਚੜ੍ਹਨਾ ਹੁੰਦਾ, ਲੋਕਾਂ ਨੂੰ ਮਿਲਣਾ ਹੁੰਦਾ, ਸੋਹਣੇ ਸੁਨੱਖੇ ਬਣ ਕੇ ਜਾਂਦੇ ਹੋ, ਬਣ ਕੇ ਜਾਂਦੇ ਆ। ਲੇਕਿਨ ਜਦੋਂ ਅੰਦਰ ਪ੍ਰੇਅਰ ਕਰਦੇ ਹੋਣਗੇ, ਹੋ ਸਕਦਾ ਉਹ ਪੁਰਖ ਬਨੈਣ ਦੇ ਨਾਲ, ਅੰਡਰਵੇਅਰ ਦੇ ਨਾਲ ਵੀ ਪ੍ਰਾਰਥਨਾ ਕਰਨ ਡਿਆ ਹੋਵੇ। ਮਤਲਬ ਗਿਆਨ ਵਧਾ ਲਿਆ ਵਾ। ਪੁਰਾਣੇ ਨਿਯਮ ਦੇ ਪੁਰਾਣੇ ਸਮੇਂ ਦੇ ਵਿੱਚ ਲੋਕੀ ਬਿਲਕੁਲ ਡਰਦਿਆਂ ਹੋਇਆਂ ਤੇ ਕੰਬਦਿਆਂ ਹੋਇਆਂ ਪ੍ਰਭੂ ਨਾਲ ਚੱਲਦੇ ਹੁੰਦੇ ਸੀਗੇ, ਲੇਕਿਨ ਅੱਜ ਪੁਰਖ ਨੇ ਗਿਆਨ ਵਧਾ ਲਿਆ ਵਾ। ਦਾਨੀਅਲ ਨਬੀ ਦੀ ਕਿਤਾਬ 'ਚ ਲਿਖਿਆ, ਲੋਕ ਛੇੜਛਾੜ ਕਰਨ, ਖੋਜ ਖਾਜ ਕਰਨਗੇ, ਗਿਆਨ ਵਧਾਉਣਗੇ ਤੇ ਗਿਆਨ ਵੱਧ ਵੀ ਜਾਏਗਾ। ਅੱਜ ਵਧਾ ਲਿਆ ਇਨਸਾਨ ਨੇ ਗਿਆਨ ਤੇ ਪਰਮੇਸ਼ਰ ਨਾਲ ਪਿਆਰ ਘਟਾ ਲਿਆ ਵਾ। ਲੇਕਿਨ ਪ੍ਰਭੂ ਯੀਸ਼ੂ ਪ੍ਰਭੂ ਜੀ ਕਹਿੰਦੇ ਆ, ਮੈਂ ਜਗਤ ਦੇ ਵਿੱਚ ਜਿਹੜੇ ਲੋਕ ਆ ਜਿਹੋ ਜਿਹਾ ਪਿਆਰ ਰੱਖਦਾ ਵਾਂ, ਅੰਤ ਤੋੜੀ ਰੱਖਾਂਗਾ ਉੱਦਾਂ ਦਾ ਹੀ ਪਿਆਰ। ਸਾਡਾ ਪਿਆਰ ਜਦੋਂ ਅਸੀਂ ਨਵੇਂ ਨਵੇਂ ਹੁੰਦੇ ਆ, ਹਨਾ, ਕਈ ਵਾਰ ਇੱਕ ਸਿੱਖਣ ਵਾਸਤੇ ਗੱਲ ਵਾ ਨਾ, ਮੈਂ ਵੀ ਇੱਕ ਪੁਰਖ ਵਾਂ, ਮੇਰੀ ਪਤਨੀ ਆ, ਜਦੋਂ ਨਵੇਂ ਨਵੇਂ ਸਾਡੀ ਮੈਰਿਜ ਹੋਈ ਬੜਾ ਪ੍ਰੇਮ ਸੀਗਾ, ਉਹਦੀ ਹਰ ਇੱਕ ਇੱਛਾ ਪੂਰੀ ਕਰਨੀ, ਬਰਗਰ ਖਾਣਾ ਵਾ, ਕੱਪੜਾ ਚਾਹੀਦਾ ਵਾ, ਆਹ ਚੀਜ਼ ਚਾਹੀਦੀ ਆ, ਮਿੰਟੋ ਮਿੰਟ ਮੁਹੱਈਆ ਕਰਦੇ ਸੀ, ਮਿੰਟੋ ਮਿੰਟ। ਲੇਕਿਨ ਅੱਜ ਉਹ ਚੀਜ਼ ਮੰਗਦੀ ਰਹਿੰਦੀ ਤੇ ਆਪਾਂ ਸਮਾਂ ਪਾ ਦਿੰਦੇ, ਟਾਈਮ ਪਾ ਦਿੰਦੇ, ਕੋਈ ਗੱਲ ਨਹੀਂ, 2 ਦਿਨ ਠਹਿਰ ਜਾ, ਆਹ ਮਹੀਨਾ ਠਹਿਰ ਜਾ, ਆਹ ਹਫ਼ਤਾ ਠਹਿਰ ਜਾ। ਲੇਕਿਨ ਐਸਾ ਸਮਾਂ ਸੀਗਾ ਅਸੀਂ ਬਿਲਕੁਲ ਉਸੇ ਟਾਈਮ ਤੇ ਕਰ ਦਿੰਦੇ ਸੀ। ਅਤੇ ਸੇਮ ਸਮਾਂ ਔਲਾਦ ਨਾਲ ਵੀ ਸੀਗਾ, ਜਦੋਂ ਔਲਾਦ ਛੋਟੀ ਸੀਗੀ ਅਤੇ ਮੂੰਹ ਚੋਂ ਸ਼ਬਦ ਨਿਕਲਦਾ ਸੀਗਾ, ਮੀਟ ਖਾਣ ਨੂੰ ਜੀ ਕਰਦਾ, ਕੋਈ ਗੱਲ ਨਹੀਂ ਅੱਜ ਸ਼ਾਮ ਨੂੰ ਮਿਲੇਗਾ, ਆਹ ਕੱਪੜਾ ਤੈਨੂੰ ਪਸੰਦ ਆ, ਲੈ ਵੀ ਅੱਜ ਸ਼ਾਮ ਨੂੰ ਕੱਪੜਾ ਹਾਜ਼ਰ ਹੋਵੇਗਾ, ਉਹਨੂੰ ਉਹ ਚੀਜ਼ ਜਾਣਾ ਵਾ, ਮਾਮਿਆਂ ਕੋਲ ਜਾਣਾ ਵਾ, ਚਲੋ ਅੱਜ ਕੰਮ ਤੋਂ ਛੁੱਟੀ। ਲੇਕਿਨ ਬੱਚੇ ਜਵਾਨ ਹੋ ਗਏ ਆ, ਹੁਣ ਬੱਚਿਆਂ ਨਾਲ ਉਹ ਕਹਿੰਦੇ ਹਨ ਕਿ ਪਾਪਾ ਜੀ ਆਹ ਚੀਜ਼ ਪਸੰਦ ਵਾ, ਕੋਈ ਗੱਲ ਨਹੀਂ ਬੇਟਾ ਆ ਜਾਵੇਗੀ। ਬਾਹਰ ਜਾਂਦਿਆਂ ਸਾਰੀ ਫਿਰ ਮੱਤ ਵੱਜੀ ਆ ਜ਼ਿੰਮੇਵਾਰੀਆਂ ਦੇ ਨਾਲ, ਬੋਝ ਦੇ ਨਾਲ, ਪਰੇਸ਼ਾਨੀਆਂ ਦੇ ਨਾਲ, ਟੈਨਸ਼ਨਾਂ ਦੇ ਨਾਲ, ਫਿਕਰਾਂ ਦੇ ਨਾਲ। ਅਤੇ ਚੇਤਾ ਵੀ ਭੁੱਲ ਜਾਂਦਾ ਵਾ, ਪੈਨ ਦਾ, ਕਾਪੀ ਦਾ, ਵਰਦੀ ਦਾ, ਸਕੂਲ ਦੀ ਫੀਸ ਦਾ, ਜੋ ਮੰਗਿਆ ਹੋਇਆ ਉਹਨਾਂ ਨੇ ਚੀਜ਼ ਦਾ ਚੇਤਾ ਭੁੱਲ ਜਾਂਦਾ ਵਾ। ਬੇਟਾ, ਬੇਟੀ, ਪਤਨੀ, ਪਤੀ, ਅਤੇ ਮੈਂ ਗੱਲ ਨੂੰ ਕਹਿਣਾ ਚਾਹੁੰਦਾ ਵਾਂ, ਪ੍ਰੇਮ ਜਿਹੜਾ ਵਾ ਉਹ ਉੱਤੇ ਹੀ ਰਹਿਣਾ ਚਾਹੀਦਾ, ਲੇਕਿਨ ਸਮਾਂ ਹੋਣ ਦੇ ਕਰਕੇ ਪ੍ਰੇਮ ਘਟ ਜਾਂਦਾ ਵਾ। ਲੇਕਿਨ ਸਾਡੇ ਪ੍ਰਭੂ ਯੀਸ਼ੂ ਮਸੀਹ ਨੇ ਜਿਹੜਾ ਪ੍ਰੇਮ ਉਸ ਟਾਈਮ ਤੇ ਕੀਤਾ ਸੀਗਾ, ਜਿਹੜਾ 10 ਸਾਲ ਪਹਿਲਾਂ, ਮੈਂ ਆਪਣੀ ਗੱਲ ਕਰਾਂ, ਮੈਂ ਆਪਣਾ ਕਹਾਂ ਤਾਂ ਮੈਨੂੰ 15 ਸਾਲ, ਨੋ ਨੋ ਨੋ, ਜੋ ਮੈਨੂੰ 17 ਸਾਲ ਪਹਿਲਾਂ ਪ੍ਰੇਮ ਯੀਸ਼ੂ ਪ੍ਰਭੂ ਕਰਦਾ ਸੀਗਾ, ਮੇਰੇ ਪ੍ਰੇਮ 'ਚ ਫਿੱਕ ਪੈ ਗਿਆ ਵਾ, ਮੇਰੀ ਪ੍ਰਾਰਥਨਾ 'ਚ ਫਿੱਕ ਪੈ ਗਈ ਆ, ਮੇਰੀ ਪਵਿੱਤਰਤਾ 'ਚ ਫਰਕ ਪੈ ਗਿਆ ਵਾ, ਮੇਰੀ ਧਾਰਮਿਕ ਜ਼ਿੰਦਗੀ 'ਚ ਫਰਕ ਪੈ ਗਿਆ। ਲੇਕਿਨ ਯੀਸ਼ੂ ਮੇਰੇ ਨਾਲ ਅੱਜ ਵੀ ਉੱਦਾਂ ਹੀ ਖੜਾ ਵਾ ਜਿਸ ਟਾਈਮ ਤੇ ਉਦੋਂ ਖੜਾ ਸੀ ਧਾਰਮਿਕ ਜ਼ਿੰਦਗੀ 'ਚ ਮੇਰੇ ਵੱਲ। ਅਤੇ ਜਿੱਦਾਂ ਦਾ ਪ੍ਰੇਮ ਮੈਨੂੰ ਉਦੋਂ ਕਰਦਾ ਸੀ ਉਦੋਂ ਕਰਦਾ, ਅੱਜ ਵੀ ਉਦੋਂ ਦਾ ਪ੍ਰੇਮ ਕਰਦਾ। ਜਿੱਦਾਂ ਦਾ ਉਦੋਂ ਮੇਰੇ ਤੋਂ ਪਵਿੱਤਰ ਬਣ ਕੇ ਆਇਆ ਸੀਗਾ, ਉਹਦੇ ਮੂੰਹ ਤੇ ਮੁਸਕਰਾਹਟ ਸੀਗੀ, ਅੱਜ ਵੀ ਉਹਦੇ ਮੂੰਹ ਤੇ ਉਹੀ ਮੁਸਕਰਾਹਟ ਵਾ। ਮੇਰੇ ਮੂੰਹ ਉਸ ਟਾਈਮ ਤੇ ਬੜਾ ਮੁਸਕਰਾਹਟ ਸੀਗੀ, ਕਿਉਂਕਿ ਮੈਂ ਉਸ ਟਾਈਮ ਤੇ ਬੱਚਾ ਸੀਗਾ, ਪਵਿੱਤਰ ਸੀਗਾ। ਲੇਕਿਨ ਸਿਆਣਾ ਹੋ ਗਿਆ ਵਾਂ, ਗਿਆਨ ਵਧਾ ਲਿਆ, ਮੇਰੇ ਪ੍ਰੇਮ 'ਚ ਫਰਕ ਪੈ ਗਿਆ, ਕੁਝ ਜ਼ਿੰਮੇਵਾਰੀਆਂ ਵਧਣ ਦੇ ਕਰਕੇ, ਕੁਝ ਸਿਸਟਮ ਦੇ ਕਰਕੇ। ਲੇਕਿਨ ਯੀਸ਼ੂ ਮਸੀਹ ਉੱਦਾਂ ਹੀ ਹਰ ਦਿਨ, ਹਰ ਪਲ, ਹਰ ਸਮੇਂ ਅਤੇ ਸਾਲਾਂ ਦੇ ਸਾਲ ਪ੍ਰੇਮ ਕਰਦਾ ਰਹਿੰਦਾ ਵਾ। ਉਹਦੇ ਪ੍ਰੇਮ ਦੇ ਵਿੱਚ ਫਿੱਕ ਨਹੀਂ ਗੀ। ਅਤੇ ਇਹਦੇ ਵੀ ਇੱਕ ਮਹਾਨ ਔਰ ਵੱਡੀ ਗੱਲ ਜਿਹੜੀ ਬਰਕਤ ਉਹਨੇ ਸ਼ੁਰੂ ਤੋਂ ਦਿੱਤੀ ਸੀਗੀ ਅਤੇ ਸਾਡੇ ਮਨ 'ਚ ਉਪਜੀ ਸੀਗੀ ਕਿ ਮੈਂ ਤੈਨੂੰ ਰੂੜੀ ਤੋਂ ਚੱਕਾਂਗਾ ਤੇ ਪਤਵੰਤਾਂ 'ਚ ਲੈ ਜਾਵਾਂਗਾ। ਅਤੇ ਜਦੋਂ ਅਸੀਂ ਆਖਰੀ ਟਾਈਮ ਤੇ, ਉਸ ਟਾਈਮ ਤੁਹਾਡਾ ਮਨ ਕਹਿੰਦਾ ਹੁੰਦਾ ਰਾਈਟ ਵਾ, ਵਿਸ਼ਵਾਸ ਇਹ ਗੱਲ ਕਹਿੰਦਾ ਹੁੰਦਾ ਵਾ ਕਿ ਰਾਈਟ ਵਾ, ਹੋਵੇਗਾ, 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 ਹੋਵੇਗਾ। ਉਸ ਟਾਈਮ ਤੇ ਗੱਲ ਦਿਮਾਗ 'ਚ ਨਿੱਕੇ ਵਿਚਾਰ ਵੀ ਨਹੀਂ ਆਉਂਦੇ ਹੁੰਦੇ ਕਿ ਨਹੀਂ ਹੋਣਾ ਹੈਗਾ। ਇੰਨਾ ਦ੍ਰਿੜ ਭਰੋਸਾ, ਇੰਨਾ ਦ੍ਰਿੜ ਵਿਸ਼ਵਾਸ ਹੁੰਦਾ। ਲੇਕਿਨ ਸਾਡਾ ਗਿਆਨ ਵੱਧ ਗਿਆ, ਪ੍ਰੇਮ ਘਟ ਗਿਆ, ਪਵਿੱਤਰਤਾ ਧਾਰਮਿਕ ਜ਼ਿੰਦਗੀ ਘਟ ਗਈ, ਉਹ ਦ੍ਰਿੜ ਸ਼ਬਦ, ਦ੍ਰਿੜ ਬਰਕਤ ਵੀ ਹਟ ਜਾਂਦੀ ਆ। ਲੇਕਿਨ ਉਸ ਟਾਈਮ ਤੇ ਬੜੀ ਅੱਗ ਹੁੰਦੀ ਆ, ਉਸ ਟਾਈਮ ਤੇ ਬੜਾ ਭਰੋਸਾ ਹੁੰਦਾ, ਨਾ ਕਿ ਭਰੋਸਾ ਹੁੰਦਾ, ਵਰਨ ਇਹ ਗੱਲ ਵੀ ਹੁੰਦੀ ਆ ਕਿ ਅਸੀਂ ਉਹ ਚੀਜ਼ ਬਾਰੇ ਸੋਚਿਆ ਵੀ ਨਹੀਂ ਹੁੰਦਾ ਕਿ ਨਹੀਂ ਦੇਣੀ ਪਰਮੇਸ਼ਰ ਤੇ ਸਾਡੀ ਜ਼ਿੰਦਗੀ 'ਚ ਨਹੀਂ ਮਿਲਣੀ ਹੈਗੀ। ਇਹ ਗੱਲ ਹੁੰਦੀ ਆ ਕਿ ਇੱਦਾਂ ਕਰਕੇ ਹੁੰਦਾ ਕਿ ਹਾਂ ਯੈਸ ਆ ਤੇ ਯੈਸ ਆ। ਲੇਕਿਨ ਯੀਸ਼ੂ ਅੱਜ ਵੀ ਉੱਥੇ ਖੜਾ, ਉਹ ਉੱਦਾਂ ਹੀ ਖਲੋਤਾ, ਉਹ ਚੀਜ਼ ਲੈ ਕੇ, ਉਹ ਚੀਜ਼ ਲੈ ਕੇ ਉੱਦਾਂ ਹੀ ਖਲੋਤਾ ਵਾ। ਸਾਡੇ 'ਚ ਫਰਕ ਪੈ ਗਿਆ, ਸਾਡੀ ਭਗਤੀ 'ਚ ਫਰਕ ਪੈ ਗਿਆ, ਸਾਡੇ ਪਰਮੇਸ਼ਰ ਦੇ ਨਾਲ ਪ੍ਰੇਮ ਤੇ ਮੇਲ ਮਿਲਾਪ 'ਚ ਫਰਕ ਪੈ ਗਿਆ ਪ੍ਰਭੂ ਦੇ ਨਾਲ। ਯੀਸ਼ੂ ਅੱਜ ਵੀ ਉੱਦਾਂ ਹੀ ਖਲੋਤਾ ਵਾ, ਅੱਜ ਵੀ ਉੱਦਾਂ ਹੀ ਪ੍ਰੇਮ ਕਰਦਾ ਵਾ, ਅੱਜ ਵੀ ਉੱਦਾਂ ਹੀ ਪਿਆਰ ਕਰਦਾ ਵਾ, ਜਿੱਦਾਂ ਮੈਨੂੰ ਉਹਨੇ 17 ਸਾਲ ਪਹਿਲਾਂ ਪਿਆਰ ਕਰਦਾ ਸੀਗਾ। ਮੈਂ ਰੋ ਰੋ ਕੇ ਪ੍ਰਾਰਥਨਾ ਕਰਦਾ ਸੀਗਾ, ਮੇਰਾ ਮਨ ਦਿਲ ਤੋਂ ਉਹਨੂੰ ਧੰਨਵਾਦ ਦਿੰਦਾ ਸੀਗਾ। ਅੱਜ ਵੀ ਹੁੰਦਾ ਵਾ, ਲੇਕਿਨ ਅੱਜ ਕਦੇ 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 ਹੁੰਦਾ ਵਾ। ਉਹ ਪ੍ਰੇਮ ਕਦੇ ਚੇਤੇ ਆ ਜਾਂਦੇ ਆ ਤੇ ਮੈਂ ਤੇ ਸਿੱਧਾ ਲੰਮੇ ਪਿਆ ਨਾ ਚਰਨਾਂ ਦੇ ਵਿੱਚ ਤੇ ਪੈਰ ਫੜਦੇ ਤਾਂ ਮਾਲਿਕਾ, ਵੀ ਲਵ you ਪ੍ਰਭੂ ਯੀਸ਼ੂ ਪ੍ਰਭੂ, ਤੁਹਾਨੂੰ ਜੋ ਵੀ ਉਸ ਟਾਈਮ ਤੇ ਪਰਮੇਸ਼ਰ ਨੂੰ ਮਹਿਮਾ ਦਿੰਦਾ ਸੀ ਸ਼ਬਦਾਂ ਦੇ ਨਾਲ।
ਅਤੇ ਜੋ ਉਸ ਟਾਈਮ ਤੇ ਪ੍ਰਭੂ ਦੀ ਮਾਨ ਸਨਮਾਨ ਕਰਨ, ਹੁਣ ਮੈਨੂੰ ਕਦੇ ਕਦੇ, ਲੇਕਿਨ ਯੀਸ਼ੂ ਕਦੇ ਕਦੇ ਵਾਲਾ ਨਹੀਂਗਾ। ਉਹ ਉੱਦਾਂ ਹੀ, ਉੱਦਾਂ ਹੀ, ਹਰ ਦਿਨ, ਹਰ ਦਿਨ, ਹਰ ਦਿਨ। ਉਹ ਨਫ਼ਰਤ ਨਹੀਂ ਕਰਦਾ, ਉਹ ਵੈਰ ਨਹੀਂ ਕਰਦਾ, ਉਹ ਵਿਰੋਧ ਨਹੀਂ ਕਰਦਾ, ਉਹ ਘਿਣ ਨਹੀਂ ਸਾਡੇ ਤੋਂ ਕਰਦਾ। ਬੱਚਿਆਂ ਤੋਂ ਕੌਣ ਘਿਣ ਕਰਦਾ? ਲੇਕਿਨ ਅਸੀਂ ਉੱਦਾਂ ਦੇ ਰਹੀਏ ਜਿੱਦਾਂ ਦਾ ਉਹ ਵਾ। ਅਸੀਂ ਦੂਰ ਹੋ ਜਾਂਦੇ ਆ। ਇਹ ਗੱਲ ਹੋਰ ਦ੍ਰਿੜਤਾ ਦੇ ਨਾਲ ਤਾਂ ਬੜੇ ਜ਼ੋਰ ਦੇ ਕੇ ਕਵਾਂ, ਯੀਸ਼ੂ ਮਸੀਹ ਕਿੱਦਾਂ ਨਾ ਕਿੱਦਾਂ ਸਾਨੂੰ ਬਰਕਤ ਹੀ ਦੇਣਾ ਚਾਹੁੰਦਾ ਵਾ, ਲੇਕਿਨ ਸਾਡੀ ਉਹੋ ਜਿਹੀ ਭਗਤੀ ਤੇ ਉਹੋ ਜਿਹਾ ਵਿਸ਼ਵਾਸ ਹੋਵੇ, ਕਿਉਂਕਿ ਉਹਨੇ ਉਹ ਚੀਜ਼ ਦੇ ਕੇ ਸਾਨੂੰ ਬਰਕਤ ਦੇਣੀ, ਆਸ਼ੀਸ਼ ਦੇਣੀ ਆ, ਜਿਹੜੀ ਚੀਜ਼ ਉਹਨੂੰ ਪਸੰਦ ਆ ਤਾਂ ਆਉਣ ਵਾਲੇ ਸਮੇਂ ਤੱਕ ਸਾਡੀ ਜ਼ਿੰਦਗੀ 'ਚ ਬਣੀ ਰਵੇ, ਉਹਨੂੰ ਸ਼ੋਭਾ ਮਹਿਮਾ ਮਿਲਦੀ ਰਵੇ, ਚਾਹੇ ਕਿਸੇ ਪ੍ਰਕਾਰ ਦੀ ਵੀ ਹੋਵੇ, ਧਨ, ਦੌਲਤ, ਖੁਸ਼ੀ, ਆਨੰਦ, ਔਲਾਦ, ਘਰ ਬਾਰ, ਜ਼ਮੀਨ, ਅੱਛੀ ਬੁੱਧੀ, ਅੱਛਾ ਗਿਆਨ, ਅੱਛਾ ਸੁੱਖ, ਅੱਛੀ ਔਲਾਦ, ਕੁਝ ਵੀ, ਉਹ ਹਰ ਵੇਲੇ ਸਾਨੂੰ ਬਰਕਤ ਹੀ ਦੇਣਾ ਚਾਹੁੰਦਾ ਵਾ। ਲੇਕਿਨ ਅਸੀਂ ਨਲਾਇਕ ਲੋਕ ਵਾਂ, ਇਹਨਾਂ ਗੱਲਾਂ ਨੂੰ ਸਮਝਦੇ ਹੈ ਨਹੀਂਗੇ ਅਤੇ ਫਿਰ ਉੱਦਾਂ ਕਰਦੇ ਹਾਂ ਜਿੱਦਾਂ ਉਹਨੂੰ ਪਸੰਦ ਨਹੀਂਗਾ, ਤੇ ਸਾਡੀ ਫਿਰ ਉੱਥੇ ਹੀ ਸ਼ੁਰੂ ਹੁੰਦੀ ਜਿੱਥੋਂ ਅਸੀਂ ਸ਼ੁਰੂ ਕੀਤਾ ਹੁੰਦਾ ਵਾ। ਦੁਨੀਆ ਦੇ ਸੁਆਮੀ ਦਾ ਵਚਨ ਵਾ ਕਿ ਅੰਤ ਤੱਕ, ਅੰਤ ਤੱਕ ਪਿਆਰ ਉੱਦਾਂ ਹੀ ਰੱਖੇ। ਤੁਹਾਡੇ ਅੰਤ ਤੱਕ, ਮੇਰੇ ਅੰਤ ਤੱਕ, ਜਗਤ ਦੇ ਅੰਤ ਤੱਕ ਯੀਸ਼ੂ ਉੱਦਾਂ ਦਾ ਹੀ ਪਿਆਰ ਕਰਦਾ ਰਹਿੰਦਾ ਵਾ। ਇੱਥੇ ਪਤੀ ਪਤਨੀ ਦਾ ਪਿਆਰ ਨਹੀਂਗਾ, ਇੱਥੇ ਸਵਾਰਥੀ ਔਰ ਲਾਲਚ ਦਾ ਪਿਆਰ ਨਹੀਂਗਾ ਕਿ ਸਵਾਰਥ ਤੋਂ ਲਾਲਚ ਪੂਰਾ ਹੋ ਗਿਆ, ਅਭਿਲਾਸ਼ਾ ਪੂਰੀ ਹੋ ਗਈ ਆ ਤੇ ਝਾੜ ਕੇ ਪਰਾਂ ਮਾਰਿਆ, ਜਾ ਹੁਣ ਮਤਲਬ ਨਿਕਲ ਗਿਆ ਮੇਰਾ, ਮੇਰੀ ਜ਼ਰੂਰਤ ਪੂਰੀ ਹੋ ਗਈ ਆ, ਬਸ ਹੁਣ ਪੈਸੇ ਉਧਾਰ ਨਾ ਮੰਗੀ ਨਾ ਮੇਰੇ ਕੋਲ, ਜੇ ਮੰਗ ਲਏ ਤਾਂ ਲੜਾਈ ਆ, ਪਰ ਇਹ ਝਾੜ ਕੇ ਮਾਰਿਆ, ਮੇਰੀ ਗਰਜ ਪੂਰੀ ਹੋ ਗਈ। ਇਹੋ ਜਿਹਾ ਪ੍ਰੇਮ ਯਿਸੂ 'ਚ ਨਹੀਂਗਾ। ਪ੍ਰਭੂ ਉੱਦਾਂ ਦਾ ਹੀ ਪ੍ਰੇਮ ਕਰਦਾ ਰਹਿੰਦਾ ਵਾ। ਸਾਡੇ ਵਿੱਚ ਘਾਟਾਂ ਕਮੀਆਂ ਆ ਗਈਆਂ ਵਾ, ਕਈਆਂ ਨੇ ਗਿਆਨ ਵਧਾ ਲਿਆ, ਕਈਆਂ ਨੇ ਪਰਮੇਸ਼ਰ ਦੇ ਕੋਲੋਂ ਆਪਣੇ ਆਪ ਨੂੰ, ਕਿਉਂਕਿ ਗਿਆਨ ਵਧਾਉਣਾ ਵੀ ਸਾਡੇ ਵਾਸਤੇ ਸਹੀ ਨਹੀਂਗਾ। ਉਪਦੇਸ਼ਕ ਕਹਿੰਦਾ ਵਾ ਗਿਆਨ ਵਧਾਉਣ ਦੇ ਨਾਲ ਦੁੱਖ ਵਧਾਉਣਾ ਵਾ। Hallelujah, praise Lord, hallelujah. ਯਦੀ ਮੇਰੇ ਅੰਦਰ ਗਿਆਨ ਵਧਣ ਦੇ ਕਾਰਨ ਪਾਪ ਆਉਂਦਾ, ਪਰਮੇਸ਼ਰ ਤੋਂ ਦੂਰੀ ਆਉਂਦੀ ਆ, ਤੇ ਮੈਂ ਕਦੇ ਗਿਆਨ ਨਾਲ ਵਧਾਵਾਂ, ਮੈਂ ਕਦੇ ਉਹ ਰਾਹ ਤੇ ਨਾ ਜਾਵਾਂ, ਮੈਂ ਕਦੇ ਉਹ ਚੀਜ਼ ਨੂੰ ਨਾ ਅਪਣਾਵਾਂ, ਮੈਂ ਕਦੇ ਉਹ ਸੜਕ ਤੇ ਨਾ ਤੁਰਾਂ ਜਿੱਥੇ ਮੇਰੇ ਪਰਮੇਸ਼ਰ ਨਾਲ ਮੇਰਾ ਪ੍ਰੇਮ, ਮੇਰਾ ਪਿਆਰ ਫਿੱਕਾ ਪੈਣਾ ਵਾ। ਕੋਈ ਵੀ ਚੀਜ਼ ਹੋ ਸਕਦੀ, ਕੋਈ ਵੀ ਚੀਜ਼ ਵਾ, ਉਹ ਹਰ ਇੱਕ ਚੀਜ਼ ਨੂੰ ਮੈਂ ਪਛਾਂ ਸੁੱਟਦਾ ਵਾਂ। ਪੌਲੁਸ ਕਹਿੰਦਾ ਵਾ ਕਿ ਅਸੀਂ ਉਸ ਨੂੰ ਖਤਮ ਕਰ ਦਿੰਦੇ ਹਾਂ, ਰੱਦ ਕਰ ਦਿੰਦੇ ਹਾਂ ਹਰ ਇੱਕ ਚੀਜ਼ ਜੋ ਪਰਮੇਸ਼ਰ ਦੇ ਖਿਲਾਫ ਉੱਠਦੀ ਆ।
ਪਰਮੇਸ਼ਰ ਦੇ ਖਿਲਾਫ ਉੱਠਦੀ ਆ, ਸਾਡੇ ਪਰਮੇਸ਼ਰ ਨੂੰ ਪ੍ਰੇਮ ਕਰਨ ਤੋਂ, ਪ੍ਰਭੂ ਦੇ ਪਿੱਛੇ ਪਾਉਣ ਤੋਂ ਉੱਠਦੀ ਸਾਡੇ ਅੰਦਰ, ਸਾਡੇ ਘਰ ਪਰਿਵਾਰ ਜ਼ਿੰਦਗੀਆਂ 'ਚ, ਉਹਨੂੰ ਅਸੀਂ ਪਸਾਹ ਸੁੱਟਦੇ ਆ, ਲਾਹੁੰਦੇ। ਯੀਸ਼ੂ ਦਾ ਪਿਆਰ ਪਵਿੱਤਰ ਆ ਪ੍ਰਿਯੋ, ਉੱਦਾਂ ਦਾ ਹੀ ਪਿਆਰ ਰਹਿੰਦਾ। ਮਨੁੱਖ ਦਾ ਪਿਆਰ ਇੱਕ ਸਵਾਰਥੀ ਪਿਆਰ ਆ। ਯੀਸ਼ੂ ਨਾਲ ਪਿਆਰ ਕਰੇ, ਮਨੁੱਖ ਨਾਲ ਪਿਆਰ ਹੁੰਦਾ ਵਾ, ਪਤਨੀ ਨਾਲ ਪਿਆਰ ਆ, ਮਾਂ ਨਾਲ ਪਿਆਰ, ਭੈਣ ਨਾਲ ਪਿਆਰ ਆ, ਬੱਚਿਆਂ ਦੇ ਨਾਲ, ਔਲਾਦ ਨਾਲ ਪਿਆਰ ਆ। ਲੇਕਿਨ ਸਾਡਾ ਪਿਆਰ ਕੁਛ ਸੀਮਾ ਤੱਕ ਵਾ। ਜਦੋਂ ਬੱਚੇ ਸਿਆਣੇ ਹੋ ਜਾਂਦੇ, ਮੈਰਿਜ ਹੋ ਜਾਂਦੇ ਆ, ਵਿਆਹੇ ਜਾਂਦੇ ਆ, ਹੁਣ ਪੜ੍ਹ ਕੇ ਦੇਖ ਕੇ ਜਦੋਂ ਤੁਹਾਡੇ ਵਿਆਹ ਹੋ ਗਿਆ ਤੇ ਤੁਹਾਡੀ ਮਾਂ ਤੇ ਤੁਹਾਡੇ ਪਿਓ ਦਾ ਤੁਹਾਡੇ ਨਾਲ ਪਿਆਰ ਉੱਦਾਂ ਦਾ ਹੀ ਆ ਜਿਹਦੇ ਨਾਲ ਉਹ ਨਿੱਕੇ ਹੁੰਦੇ ਆ ਸੀਗਾ। ਜੇ ਨੂੰਹ ਵਾ ਜਾਂ ਧੀ ਆ, ਆਪਣੇ ਨੂੰ ਪਰਖਿਆ ਤੁਹਾਨੂੰ ਕਿੰਨੀ ਇੱਜ਼ਤ ਮਿਲਦੀ, ਕਿੰਨਾ ਪਿਆਰ ਮਿਲਣ ਡਿਆ ਵਾ। ਲੇਕਿਨ ਜਦੋਂ ਬਹੂ ਬਣਨਾ, ਮਾਂ ਬਣਨਾ ਵਾ, ਉਸ ਟਾਈਮ ਤੇ ਕੀ ਹੋਵੇਗਾ? ਤੁਹਾਡੇ ਤੇ ਮੇਰੇ ਪ੍ਰੇਮ ਦੇ ਵਿੱਚ ਲਾਲਚ ਵਾ, ਗਿਆਨ ਵੱਧਦਾ ਵਾ, ਪਿਆਰ ਘਟਦਾ ਵਾ। ਗਿਆਨ ਵਧਾਉਂਦੇ ਆ, ਪਿਆਰ ਨੂੰ ਲਾਹੁੰਦੇ ਆ, ਘਟਾਉਂਦੇ ਆ। ਮੈਂ ਇੱਕ ਦਿਨ ਦੀ ਇੱਕ ਕਹਾਣੀ ਨੂੰ ਜਾਣਦਾ ਵਾਂ, ਪਿਆਰ ਸੰਸਾਰਿਕ। ਇੱਕ ਕੁੜੀ ਨੂੰ ਇੱਕ ਮੁੰਡੇ ਦੇ ਨਾਲ ਪਿਆਰ ਹੋ ਗਿਆ, ਚਰਚ ਵਾਲੀ ਨੂੰ। ਚਰਚ ਆਉਂਦੀ ਸੀ, ਤੜਕੇ ਤੜਕੇ 4:30 5 ਵਜੇ ਉੱਠ ਕੇ ਚਰਚ ਦੇ ਵਿੱਚ ਆਣ ਕੇ ਝਾੜੂ ਫੇਰਨਾ ਅਤੇ ਬਹਾਨਾ ਆਣਾ ਚਰਚ ਸਫਾਈ ਕਰਨ ਜਾਣਾ ਵਾ, ਨਾਲੇ ਮੈਂ ਪ੍ਰਾਰਥਨਾ ਕਰ ਆਵਾਂਗੀ। ਕਾਰਨ ਕਿ ਚਰਚ ਦੇ ਵਿੱਚ ਮੁੰਡਾ ਕੁੜੀ ਆਉਂਦੇ ਸੀਗੇ, ਦੋਵੇਂ ਜਣ ਤੜਕੇ ਆਉਂਦੇ ਸੀ ਪ੍ਰਾਰਥਨਾ ਦੇ ਬਹਾਨੇ। ਤੋਂ ਪਾਦਰੀ ਸਾਹਿਬ ਨੂੰ ਪਤਾ ਲੱਗ ਗਿਆ। ਪਾਦਰੀ ਸਾਹਿਬ ਨੇ ਦੋਵਾਂ ਦੇ ਕੰਨ ਖਿੱਚੇ, ਦੋਵਾਂ ਨੂੰ ਸਮਝਾਇਆ। ਉਸ ਤੋਂ ਪਹਿਲਾਂ ਸਾਰੀ ਕਲੀਸਿਆ ਨੂੰ ਬੋਲ ਦਿੰਦਾ ਗਾ ਪਾਦਰੀ ਸਾਹਿਬ ਕਿ ਪਿੰਡ ਦੇ ਲੋਕ ਆ, ਤੁਸੀਂ ਸਾਰੇ ਲੋਕ ਚਰਚ ਦੇ ਵਿੱਚ ਪ੍ਰੇਅਰ ਕਰਨ ਆਇਆ ਕਰੋ। ਪ੍ਰੇਅਰ ਕਰਨ ਵਾਲੇ ਲੋਕ, ਪ੍ਰਾਰਥਨਾ ਕਰਨ ਲੋਕ ਪ੍ਰਾਰਥਨਾ ਕਰਨ ਆਉਂਦੇ ਸੀ, ਸਵੇਰੇ ਸਵੇਰੇ ਦੁਆ ਕਰਨ ਆਉਂਦੇ, ਦੁਆ ਕਰਕੇ ਚੱਲ ਜਾਂਦੇ ਸੀ। ਮੁੰਡੇ ਆਉਂਦੇ ਸੀ, ਕੁੜੀਆਂ ਆਉਂਦੀਆਂ ਸੀਗੀਆਂ, ਲੇਕਿਨ ਉਹਦੇ ਵਿੱਚ ਉਹ ਕੁੜੀ ਉਹ ਮੁੰਡਾ ਨਹੀਂ ਆਉਂਦਾ ਸੀਗਾ ਜਿਹਦੇ ਅੰਦਰ ਇਹ ਪਿਆਰ ਸੀਗਾ। ਲੇਕਿਨ ਜਿਹੜਾ ਯੀਸ਼ੂ ਨਾਲ ਸੱਚਾ ਔਰ ਪਵਿੱਤਰ ਪ੍ਰੇਮ ਕਰਦੇ, ਉਹ ਆਉਂਦੇ ਸੀਗੇ, ਆਉਂਦੇ ਹੀ ਰਹਿੰਦੇ ਸੀਗੇ, ਲੇਕਿਨ ਇਹ ਨਹੀਂ ਆਉਂਦੇ ਸੀ। ਲੇਕਿਨ ਜਦੋਂ ਦਿਮਾਗ 'ਚ ਪਾਪ ਆ ਗਿਆ ਵਾ, ਤਾਂ ਫਿਰ ਉਹਨਾਂ ਨੇ ਦੋਵਾਂ ਨੇ ਪ੍ਰਾਰਥਨਾ ਕਰਨੀ ਆ। ਪ੍ਰਾਰਥਨਾ ਕਰਨ ਤੋਂ ਬਾਅਦ ਦੇ ਵਿੱਚ ਬਾਹਰ ਝਾੜੂ ਪੋਚਾ ਕਰਨਾ, ਸਫਾਈ ਕਰਨੀ, ਗਿੱਟ ਮਿੱਟ ਗੱਲਬਾਤ ਹੁੰਦੀ ਰਹੀ। ਪਾਸਟਰ ਨੂੰ ਪਾਸਟਰ ਦੀ ਪਤਨੀ ਸੁੱਝਣ ਡੈ ਪਿਆ, ਦੋਵਾਂ ਦੇ ਕੰਨ ਖਿੱਚੇ ਕਿ ਇਹ ਗਲਤ ਕੰਮ ਆ, ਚਰਚ ਨਹੀਂ, ਫਰਾਰ ਹੋ ਜਾਵੋ। ਉਹ ਤੋਂ ਬਾਅਦ ਚ ਸਮਝਾਇਆ ਵਾ ਉਹ ਕੁੜੀ ਨੂੰ ਤੇ ਉਹ ਬੇਟੇ ਨੂੰ, ਦੁਬਾਰਾ ਚਰਚ ਨਹੀਂ ਆਏ। ਕੋਈ ਮਾੜਾ ਨਹੀਂ ਬੋਲਿਆ ਪਾਦਰੀ ਸਾਹਿਬ ਨੇ, ਨਾ ਪਾਸਟਰ ਦੀ ਪਤਨੀ ਨੇ, ਪ੍ਰੇਮ ਦੇ ਨਾਲ ਇਸ ਲਈ ਬੋਲਿਆ, ਮੈਂ ਕੰਨ ਖਿੱਚਿਆ, ਸਮਝਾਇਆ ਉਹਨੂੰ।
ਉਹ ਬਾਅਦ ਦੇ ਵਿੱਚ ਨਹੀਂ ਆਏ ਪ੍ਰਾਰਥਨਾ ਵਾਸਤੇ, ਨਾ ਪ੍ਰਾਰਥਨਾ ਵਾਸਤੇ ਸ਼ੁੱਕਰਵਾਰ ਨੂੰ ਆਏ, ਨਾ ਸ਼ਨੀਵਾਰ ਨੂੰ, ਨਾ ਹੀ ਉਹ ਸਵੇਰੇ ਤੜਕੇ 4 ਵਜੇ 5 ਵਜੇ ਪ੍ਰਾਰਥਨਾ ਵਾਸਤੇ, ਮਤਲਬ ਕਿ ਉਹ ਦਿਨ ਤੋਂ ਬਾਅਦ ਦੇ ਵਿੱਚ ਪ੍ਰਾਰਥਨਾ ਕਰਨ ਵਾਸਤੇ ਨਹੀਂ ਆਏ। ਉਹ ਤੋਂ ਬਾਅਦ ਪਾਦਰੀ ਸਾਹਿਬ ਨੇ ਪੁੱਛਿਆ, ਬੇਟਾ ਪ੍ਰੇਅਰ ਵਾਸਤੇ ਨਹੀਂ ਆਉਂਦੇ ਹੈਗੇ? ਟਾਈਮ ਲੇਟ ਹੋ ਜਾਂਦਾ, ਸਕੂਲੇ ਜਾਣਾ ਹੁੰਦਾ, ਫਲਾਣੀ ਫਲਾਣੀ ਜਗ੍ਹਾ 'ਤੇ ਜਾਣਾ ਹੁੰਦਾ। ਲੇਕਿਨ ਜਦੋਂ ਮਨ 'ਚ ਗੰਦਗੀ ਸੀ, ਪਾਪ ਸੀਗਾ, ਉਸ ਟਾਈਮ 'ਤੇ ਸਕੂਲ ਜਾਣ ਬਾਰੇ, ਫਲਾਨਾ ਕੰਮ ਕਰ, ਢਮਕਾਨਾ ਕੰਮ ਕਰਨ ਬਾਰੇ ਕਿੱਥੇ ਸੀਗਾ? ਮੈਂ ਕੀ ਕਹਿਣਾ ਚਾਹਣ ਡਿਆ, ਪਿਆਰ, ਗੰਦਗੀ ਵਾਲਾ ਪਾਪ, ਗੰਦਗੀ ਵਾਲਾ ਪਿਆਰ। ਯੀਸ਼ੂ ਦਾ ਪਿਆਰ ਇੱਦਾਂ ਦਾ ਵਾ, ਜਾਂ ਯੀਸ਼ੂ ਦਾ ਪਿਆਰ ਵੀ ਇੱਦਾਂ ਦਾ ਹੀ ਆ ਕਿ ਸਵੇਰੇ 4 ਵਜੇ ਠਾਲਦਾ ਵਾ, ਸਵੇਰੇ 3 ਵਜੇ ਠਾਲਦਾ ਵਾ, ਰਾਤ 12 11 ਵਜੇ ਤੱਕ, 2 ਵਜੇ ਤੱਕ, 1 ਵਜੇ ਤੱਕ ਇਨਸਾਨ ਬਾਈਬਲ ਪੜ੍ਹ ਲੈਂਦਾ ਵਾ, ਬਾਈਬਲ ਹੀ ਪੜ੍ਹਦਾ ਰਹਿੰਦਾ ਵਾ। ਦਿਨ ਰਾਤ ਦੇ ਰੋਜ਼ਾ ਪ੍ਰਾਰਥਨਾ ਬੇਟੇ 40-40 ਦਿਨ ਦੇ ਰੋਜ਼ਾ ਕਰਦੇ ਨੇ, 21-21 ਦਿਨ ਦੇ ਰੋਜ਼ਾ ਕਰਦੇ ਨੇ, 90% ਪੈਸਾ ਪ੍ਰਭੂ ਯੀਸ਼ੂ ਨੂੰ ਦਿੰਦੇ ਨੇ, 99% ਪੈਸਾ ਪ੍ਰਭੂ ਯੀਸ਼ੂ ਨੂੰ ਦਿੰਦੇ ਨੇ, 1% ਰੱਖਦੇ ਨੇ। 100 ਰੁਪਈਆ ਕਮਾਉਂਦੇ ਨੇ, 10 ਰੁਪਈਆ ਰੱਖਦੇ ਨੇ, 90 ਰੁਪਈਏ ਪ੍ਰਭੂ ਯੀਸ਼ੂ ਨੂੰ ਦਿੰਦੇ ਨੇ। ਐਸੇ ਪ੍ਰੇਮੀ ਲੋਕ ਵੀ ਯੀਸ਼ੂ ਮਸੀਹ ਨੂੰ ਪ੍ਰੇਮ ਕਰਨ ਵਾਲੇ ਹੈਗੇ ਆ ਇਸੇ ਪ੍ਰਿਥਵੀ ਉੱਤੇ ਅਤੇ ਕਰਦੇ ਹੀ ਰਹਿੰਦੇ ਨੇ। ਪਰਮੇਸ਼ਰ ਨਾਲ ਪ੍ਰੇਮ ਆ। Praise the Lord, hallelujah.